ਖਬਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬੇ ਬਲਾਚੌਰ ਤੋਂ ਹੈ, ਜਿੱਥੇ ਤਰਸ਼ ਅਰੋੜਾ ਅਤੇ ਹਰਗੁਣ ਸੂਦ ਨੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਖੂਨਦਾਨ ਮੈਡੀਕਲ ਕੈਂਪ 12 ਜੁਲਾਈ ਨੂੰ ਰੱਖਿਆ ਹੈ। ਇਹ ਕੈਂਪ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਜਾਰੀ ਵਿਖੇ ਲਗਾਇਆ ਜਾਵੇਗਾ। ਇਸ ਸੰਬੰਧੀ ਸੰਸਥਾ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਕੈਂਪ ਦੇ ਵਿੱਚ ਜਨਰਲ ਮੈਡੀਕਲ ਚੈੱਕਅਪ ਕੀਤਾ ਜਾਵੇਗਾ ਅਤੇ ਲੋੜਵੰਦ ਵਿਅਕਤੀਆਂ ਨੂੰ ਲੋੜ ਅਨੁਸਾਰ ਦਵਾਈ ਵੀ ਦਿੱਤੀ ਜਾਵੇਗੀ। ਉਹਨਾਂ ਬੇਨਤੀ ਕੀਤੀ ਹਲਕੇ ਦੇ ਲੋਕਾਂ ਨੂੰ, ਲੋੜਵੰਦ ਵਿਅਕਤੀਆਂ ਨੂੰ ਕਿ ਉਹ ਇਸ ਖੂਨਦਾਨ ਜਨਰਲ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚ ਕੇ ਕੈਂਪ ਦਾ ਲਾਭ
ਹਰਸ਼ ਅਰੋੜਾ ਤੇ ਹਰਗੁਣ ਸੂਦ ਤੇ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਇਲਾਕੇ ਦੇ ਵਿੱਚ ਨਵਦੀਪ ਸੂਦ ਤੇ ਹਤੀਸ਼ ਅਰੋੜਾ ਵੱਲੋਂ ਇੱਕ ਬਹੁਤ ਹੀ ਵੱਡਾ ਯੋਗ ਉਪਰਾਲਾ ਕੀਤਾ ਜਾ ਰਿਹਾ ਹੈ। 12 ਜੁਲਾਈ ਦਿਨ ਸ਼ਨੀਵਾਰ ਨੂੰ ਇੱਕ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੀਜੀਆਈ ਤੋਂ ਇੱਕ ਯੋਗ ਟੀਮ ਪਹੁੰਚ ਰਹੀ ਹੈ। ਇਸ ਤੋਂ ਇਲਾਵਾ ਫਿਜ਼ੀਓਥੈਰੇਪੀ ਕੈਂਪ, ਅੱਖ, ਕੰਨ, ਗਲੇ, ਨੱਕ ਦੇ ਡਾਕਟਰ ਸਾਹਿਬ ਬੇਦੀ ਹਸਪੀਟਲ ਤੋਂ ਇੱਥੇ ਪਹੁੰਚ ਰਹੇ ਨੇ। ਫਿਜ਼ੀਓਥੈਰੇਪੀ ਸੈਂਟਰ ਲੁਧਿਆਣੇ ਤੋਂ ਹਰਦੀਪ ਫਿਜ਼ੀਓਥੈਰੇਪੀ ਸੈਂਟਰ, ਹਰਮੀਤ ਫਿਜ਼ੀਓਥੈਰੇਪੀ ਸੈਂਟਰ, ਬਹੁਤ ਹੀ ਯੋਗ ਡਾਕਟਰ ਇੱਥੇ ਪਹੁੰਚ ਰਹੇ ਨੇ। ਸੂਰੀ ਹਸਪਤਾਲ ਵੱਲੋਂ ਵੀ ਇੱਕ ਯੋਗ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਜਿਹੜੇ ਮੌਕੇ ਆ, ਬਹੁਤ ਘੱਟ ਮਿਲਦੇ ਨੇ ਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਇਹੋ ਜਿਹੇ ਕੈਂਪਾਂ ਦਾ ਫਾਇਦਾ ਲੈਣਾ ਚਾਹੀਦਾ ਹੈ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰਿਆਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੂਦ ਸਾਹਿਬ ਵੱਲੋਂ ਤੇ ਅਰੋੜਾ ਸਾਹਿਬ ਵੱਲੋਂ ਇਹ ਜੋ ਬਲੱਡ ਡੋਨੇਸ਼ਨ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਇੱਥੇ ਮਜਾਰੀ ਗੁਰਦੁਆਰਾ ਸਿੰਘ ਸਭਾ ਵਿਖੇ ਲਗਾਇਆ ਜਾ ਰਿਹਾ, ਇਹਦਾ ਸਾਨੂੰ ਭਰਪੂਰ ਲਾਭ ਉਠਾਉਣਾ ਚਾਹੀਦਾ। ਇਹ ਬਹੁਤ ਹੀ ਵੱਡੀ ਗੱਲ ਹੈ, ਇਲਾਕੇ ਦੇ ਲੋਕਾਂ ਲਈ ਬਹੁਤ ਅੱਛੀ ਗੱਲ ਹੈ ਤੇ ਇਹਦੇ ਵਿੱਚ ਸਾਨੂੰ ਯੋਗਦਾਨ ਵੀ ਪਾਉਣਾ ਚਾਹੀਦਾ ਤੇ ਇਸ ਤੋਂ ਫਾਇਦਾ ਵੀ ਉਠਾਉਣਾ ਚਾਹੀਦਾ। ਫਿਜ਼ੀਓਥੈਰੇਪੀ ਕੈਂਪ ਵੀ ਲੱਗ ਰਿਹਾ, ਜਿੰਨੇ ਵੀ ਇੱਥੋਂ ਲਾਭ ਉਠਾ ਸਕਣ, ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਜਿਹੜੇ ਮਜਾਰੀ ਨਗਰ ਦੇ ਵਿੱਚ ਨਵਦੀਪ ਸਿੰਘ ਸੂਦ ਤੇ ਅਰੋੜਾ ਪੀਪੀ ਸਾਹਿਬ ਵੱਲੋਂ ਤਕਸ਼ ਅਰੋੜਾ ਤੇ ਹਰਗੁਣ ਸੂਦ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਖੂਨਦਾਨ, ਮੈਡੀਕਲ, ਫਿਜ਼ੀਓਥੈਰੇਪੀ, ਅੱਖਾਂ, ਦੰਦਾਂ, ਨੱਕ, ਕੰਨ, ਗਲਾ ਤੇ ਬੱਚਿਆਂ ਦਾ ਫ੍ਰੀ ਜਿਹੜਾ ਮੈਡੀਕਲ ਚੈੱਕਅਪ camp 12 ਜੁਲਾਈ ਦਿਨ ਸ਼ਨੀਵਾਰ 25 2025 ਨੂੰ ਗੁਰਦੁਆਰਾ ਸਿੰਘ ਸਭਾ ਵਿਖੇ ਲੱਗ ਰਿਹਾ ਹੈ। ਸੋ ਸਰਬੱਤ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੌਕੇ ਦਾ ਲਾਭ ਉਠਾਓ ਤੇ ਉਸ ਦਿਨ ਇਹਨਾਂ ਵੱਲੋਂ ਬਹੁਤ ਸਾਰਾ ਪ੍ਰਬੰਧ ਕੀਤਾ ਗਿਆ ਹੈ, ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਮੁਸਤਫਾ ਗੜ੍ਹਸ਼ੰਕਰ ਤੋਂ ਆਪ ਸਾਰੀਆਂ ਸੰਗਤਾਂ ਨੂੰ ਇਹ ਜ਼ਰੂਰੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਵਦੀਪ ਸੂਦ ਜੀ, ਅਰੋੜਾ ਪੀਪੀ ਭਾਜੀ, ਜੋ ਕਿ ਉਹਨਾਂ ਦੇ ਬੱਚਿਆਂ ਦਾ ਜਨਮ ਦਿਨ, ਉਹਨਾਂ ਨੂੰ ਮੁੱਖ ਰੱਖਦੇ ਹੋਏ 12 ਤਰੀਕ ਦਿਨ ਸ਼ਨੀਵਾਰ ਮਜਾਰੀ ਗੁਰਦੁਆਰਾ ਸਾਹਿਬ ਸਿੰਘ ਸਭਾ ਵਿਖੇ ਬਹੁਤ ਹੀ ਵੱਡਾ ਉਪਰਾਲਾ ਕਰਵਾਇਆ ਜਾ ਰਿਹਾ ਹੈ ਖੂਨਦਾਨ ਕੈਂਪ ਦਾ। ਆਪ ਸਾਰੇ ਇਲਾਕੇ ਦੇ ਸਾਰੇ ਹੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੋ ਵੀ ਸੱਜਣ ਵੱਧ ਤੋਂ ਵੱਧ ਆਪਣਾ ਖੂਨ ਡੋਨੇਟ ਕਰ ਸਕਦੇ ਹਨ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਉਹ ਸਭ ਤੋਂ ਪਹਿਲਾਂ ਪਹੁੰਚਣ, ਕਿਉਂਕਿ ਜੋ ਕਿ ਇਸ ਖੂਨ ਦਾ ਕ੍ਰੈਡਿਟ ਜਾਣਾ ਹੈ, ਉਹ ਪੀਜੀਆਈ ਜਾਣਾ ਹੈ। ਆਪ ਸਾਰੀਆਂ ਸੰਗਤਾਂ ਜਾਣਦੀਆਂ ਹੋ ਕਿ ਜੋ ਕਿ ਪੀਜੀਆਈ ਬਲੱਡ ਦੀ ਬਹੁਤ ਲੋੜ ਰਹਿੰਦੀ ਹੈ, ਜੋ ਉੱਥੇ ਸਭ ਤੋਂ ਵੱਡਾ ਇਲਾਜ ਉੱਥੇ ਹੀ ਹੁੰਦਾ ਹੈ ਪੀਜੀਆਈ। ਤੇ ਆਪ ਸਾਰੀਆਂ ਸੰਗਤਾਂ ਨੂੰ ਇਹ ਹੱਥ ਜੋੜ ਕੇ ਜ਼ਰੂਰ ਬੇਨਤੀ ਹੈ ਕਿ ਡੋਨਰ ਵੀਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਨਾਲ ਹੀ ਨਾਲ ਇਹ ਵੀ ਦੱਸਿਆ ਜਾਵੇਗਾ ਆਪ ਜੀਆਂ ਨੂੰ, ਤੇ ਨੱਕ, ਕੰਨ ਤੇ ਅੱਖਾਂ ਦੇ ਜੋ ਸਪੈਸ਼ਲਿਸਟ ਡਾਕਟਰ ਹਨ ਤੇ ਬੱਚਿਆਂ ਦੇ ਸਪੈਸ਼ਲਿਸਟ, ਉਹ ਵੀ ਉਸ ਦਿਨ ਜ਼ਰੂਰ ਪਹੁੰਚਣਗੇ। 12 ਮਿਤੀ 2025, 12 ਜੁਲਾਈ ਦਿਨ ਸ਼ਨੀਵਾਰ। ਆਪ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਦਾ ਵੀ ਲਾਭ ਉਠਾਓ ਤੇ ਖੂਨਦਾਨ ਦੇ ਵਾਸਤੇ ਡੋਨਰਾਂ ਦੀ ਬਹੁਤ ਆਵਸ਼ਕਤਾ ਹੈ। ਖੂਨਦਾਨ ਕਰਨ ਲਈ ਬਹੁਤ ਹੀ ਸਾਰੇ ਵੀਰਾਂ ਦੀ ਜੋ ਸਹਿਯੋਗ ਦੀ ਲੋੜ ਹੈ। ਇੰਨਾ ਦੱਸਦੇ ਹੋਏ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਦੀਪ ਸਿੰਘ ਕੌਲਗੜ੍ਹ। ਮੈਂ ਆਪ ਸਭ ਦੇ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਮਿਤੀ 12 ਜੁਲਾਈ 2025 ਦਿਨ ਸ਼ਨੀਵਾਰ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਸਿੰਘ ਸਭਾ ਗੁਰਦੁਆਰਾ ਮਜਾਰੀ ਵਿਖੇ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਅਤੇ ਮੈਡੀਸਨ ਦਾ ਕੈਂਪ ਅਰੇਂਜ ਕੀਤਾ ਹੋਇਆ ਹੈ, ਜੋ ਕਿ ਅਰੋੜਾ ਪੀਪੀ ਤੇ ਨਵਦੀਪ ਸੂਦ ਜੀ ਮਜਾਰੀ ਲੈਬ ਤੋਂ, ਜਿਨ੍ਹਾਂ ਦੇ ਬੇਟੇ ਹਰਗੁਣ ਸੂਦ ਤੇ ਤਕਸ਼ ਅਰੋੜਾ ਜੀ, ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇਹ ਕੈਂਪ ਹੈਗਾ। ਤੇ ਇਸ ਵਿੱਚ ਮੈਡੀਸਨ ਦੇ ਕਈ ਡਾਕਟਰ ਸਾਹਿਬਾਨ ਵੀ ਇੱਥੇ ਆ ਰਹੇ ਹਨ ਤੇ ਫ੍ਰੀ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਵਾਈ ਵੀ ਦਿੱਤੀ ਜਾਊਗੀ। ਤੇ ਮੈਂ ਜਿੰਨੇ ਵੀ ਇਲਾਕਾ ਨਿਵਾਸੀ ਹੈਗੇ ਸਾਡੇ ਨੌਜਵਾਨ, ਮੈਂ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਦਿਨ ਇੱਥੇ ਪਹੁੰਚ ਕੇ ਖੂਨਦਾਨ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਾਡੇ ਵੱਲੋਂ। ਤੇ ਇਹ ਜਿਹੜਾ ਖੂਨਦਾਨ ਹੈ, ਇਹ ਸਾਰਾ ਹੀ ਪੀਜੀਆਈ ਚੰਡੀਗੜ੍ਹ ਜਾਵੇਗਾ ਤੇ ਉੱਥੋਂ ਹੀ ਇਹਨਾਂ ਦੀ ਟੀਮ ਆਵੇਗੀ ਜੀ। ਤੇ ਹੋਰ ਇਸ ਦਿਨ ਆਪਣੇ ਨਵਾਂ ਸ਼ਹਿਰ ਤੋਂ ਡਾਕਟਰ, ਬੱਚਿਆਂ ਦੇ ਡਾਕਟਰ, ਡਾਕਟਰ ਪਰਮਜੀਤ ਮਾਨ ਜੀ, ਮਾਨ ਐਂਡ ਅਰੋੜਾ ਹਸਪੀਟਲ ਤੋਂ, ਤੇ ਬੇਦੀ ਹਸਪੀਟਲ ਨਵਾਂ ਸ਼ਹਿਰ ਤੋਂ ਡਾਕਟਰ ਸ਼ੈਲਜਾ ਜੀ, ਨੱਕ ਕੰਨ ਗਲੇ ਦੇ ਡਾਕਟਰ, ਇਹ ਫ੍ਰੀ ਚੈੱਕਅਪ ਕਰਨਗੇ। ਤੇ ਲੁਧਿਆਣੇ ਤੋਂ ਹਰਜਸ ਫਿਜ਼ੀਓਥੈਰੇਪੀ ਤੋਂ ਮੇਨ, ਉੱਥੋਂ ਵੀ ਡਾਕਟਰ ਸਾਹਿਬਾਨ ਆਉਣਗੇ ਤੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰਨਗੇ। ਤੇ ਐਸਪੀਆਈ ਸੈਂਟਰ ਗੜ੍ਹਸ਼ੰਕਰ ਤੋਂ, ਇੱਥੋਂ ਵੀ ਅੱਖਾਂ ਦਾ ਫ੍ਰੀ ਚੈੱਕਅਪ ਕਰਨ ਲਈ ਟੀਮ ਪਹੁੰਚੇਗੀ ਡਾਕਟਰ ਸਾਹਿਬਾਨਾਂ ਦੀ। ਤੇ ਦਸ਼ਮੇਸ਼ ਡੈਂਟਲ ਕਲੀਨਿਕ ਤੋਂ ਵੀ ਦੰਦਾਂ ਦਾ ਚੈੱਕਅਪ ਕਰਨ ਲਈ ਮੇਨ ਡਾਕਟਰਾਂ ਦੀ ਟੀਮ ਪਹੁੰਚੇਗੀ। ਤੇ ਮੈਂ ਆਪ ਸਭ ਨੂੰ, ਜਿੰਨੇ ਵੀ ਇਲਾਕਾ ਨਿਵਾਸੀ ਹੈਗੇ ਆ, ਮੈਂ ਸਭ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਦਿਨ ਇਸ ਕੈਂਪ ਵਿੱਚ ਪਹੁੰਚੋ ਤੇ ਲੋੜਵੰਦ ਮਰੀਜ਼ ਜਿੰਨੇ ਵੀ ਹੈ ਤੇ ਸਾਰੇ ਹੀ ਆਪਣਾ ਇਸ ਕੈਂਪ ਦਾ ਫਾਇਦਾ ਲਓ ਜੀ। ਧੰਨਵਾਦ ਜੀ।
ਮੈਂ ਸਾਰੀ ਇਲਾਕੇ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ 12 ਜੁਲਾਈ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਭਾ ਮਜਾਰੀ ਵਿਖੇ ਖੂਨਦਾਨ camp, medical camp, physiotherapy camp, ਅੱਖਾਂ, ਦੰਦ, ਨੱਕ, ਕੰਨ, ਗਲੇ ਤੇ ਬੱਚਿਆਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆ ਕੇ ਕੈਂਪ ਵਿੱਚ ਲਾਭ ਉਠਾਓ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਆਂ ਦੇ ਨਾਲ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਸਾਂਝੀ ਕਰ ਰਹੇ ਹਾਂ ਕਿ 12 ਤਰੀਕ ਦਿਨ ਸ਼ਨੀਵਾਰ ਨੂੰ ਸਾਡੇ ਇਲਾਕੇ ਮਜਾਰੀ ਦੇ ਵਿੱਚ ਇੱਕ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਸੋ ਸਾਡੇ ਇਲਾਕੇ ਦੇ ਵਿੱਚ ਪੀਜੀਆਈ ਤੋਂ ਟੀਮਾਂ ਬਲੱਡ ਡੋਨੇਸ਼ਨ ਵਾਸਤੇ ਪਹੁੰਚ ਰਹੀਆਂ ਤੇ ਹੋਰ ਵੀ ਬਹੁਤ ਸਾਰੇ ਕੈਂਪ ਇੱਥੇ ਲਗਾਏ ਜਾ ਰਹੇ ਆ। ਸੋ ਜਿਹੜੇ ਵੀ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਦੇਖ ਰਹੇ ਆ, ਸਾਰਿਆਂ ਨੂੰ ਮੇਰੀ ਇੱਕ ਅਪੀਲ ਹੈ ਕਿ 12 ਤਰੀਕ ਦਿਨ ਸ਼ਨੀਵਾਰ ਨੂੰ ਇਸ ਸਥਾਨ ਮਜਾਰੀ ਵਿਖੇ ਪਹੁੰਚੋ ਤੇ ਇਹਨਾਂ ਕੈਂਪਾਂ ਦਾ ਲਾਭ ਉਠਾਓ ਜੀ।